ਨਹੀਂ ਹੋਣੀਆਂ ਚਾਹੀਦੀਆਂ।
ਅੱਛਾ ਜੀ।
ਕੋਸ਼ਿਸ਼ ਕਰੋ ਇੱਕੋ ਹੀ ਮਾਲਾ ਰੱਖੋ। ਔਰ ਕਦੀ ਕਦੀ ਮਾਲਾ ਟੁੱਟ ਜਾਂਦੀ ਹੈ। ਉਹ ਤੁਹਾਡੇ ਕਰਮਾਂ ਨੂੰ ਡਿਸੋਲਵ ਕਰਨ ਵਾਸਤੇ ਆਤਮਾ ਜੋ ਮਾਲਾ ਹੈ ਆਪਣੇ ਆਪ ਦੀ ਸ਼ਹੀਦੀ ਦਿੰਦੀ ਹੈ।
ਓਕੇ।
ਪਹਿਲੀ ਵਾਰੀ ਟੁੱਟ ਜੇ ਤਾਂ ਉਹਨੂੰ ਦੁਬਾਰਾ ਬੰਨ੍ਹ ਲਓ। ਕਈ ਵਾਰੀ ਨੈਗੇਟਿਵਿਟੀ ਇੰਨੀ ਜ਼ਿਆਦਾ ਹੋ ਜਾਂਦੀ ਹੈ ਔਰ ਮਾਲਾ ਆਪਣੀ ਸ਼ਹੀਦੀ ਦਿੰਦੀ ਹੈ, ਟੁੱਟਦੀ ਹੈ ਤੁਹਾਡੀ ਨੈਗੇਟਿਵਿਟੀ ਨੂੰ ਤੋੜਨ ਵਾਸਤੇ। ਤੁਹਾਡੇ ਉੱਤੇ ਕੁਝ ਹੋਣਾ ਸੀ, ਉਹ ਮਾਲਾ ਆਪਣੇ ਤੇ ਲੈ ਕੇ ਟੁੱਟ ਜਾਂਦੀ ਹੈ, ਕਿਉਂਕਿ ਤੁਸੀਂ ਉਹਦੇ ਤੇ ਸਿਮਰਨ ਕਰ ਕਰਕੇ ਉਹਨੂੰ ਜਾਗਰਿਤ ਕੀਤਾ ਹੋਇਆ ਹੈ। ਤੋ ਦੂਜੀ ਵਾਰੀ ਟੁੱਟ ਜੇ, ਉਹਨੂੰ ਫਿਰ ਬਣਾ ਲਓ। ਫਿਰ ਤੀਜੀ ਵਾਰੀ ਟੁੱਟ ਜੇ, ਫਿਰ ਬਣਾ ਲਓ। ਉਦੋਂ ਵੱਧ ਜੇ ਟੁੱਟ ਜੇ ਤਾਂ ਫਿਰ ਨਵੀਂ ਮਾਲਾ ਲੈ ਲਓ। ਤੋ ਹਰ ਮਾਲਾ ਦੇ ਤਿੰਨ ਇਨਕਾਰਨੇਸ਼ਨਸ ਹੁੰਦੇ ਨੇ।
ਠੀਕ ਹੈ।
ਹਰ ਮਾਲਾ ਦੇ ਤਿੰਨ ਜੀਵਨ ਹੁੰਦੇ ਨੇ। ਤੋ ਮਾਲਾ